ਨੋਟ ਬੰਨਣ ਤੋਂ ਬਿਨਾਂ ਵੀ ਰਬੜ ਹੋਰ ਬੜੇ ਕੰਮ ਆਉਂਦੀ ਏ। ਕਿਵੇਂ? ਚਲੋ ਜਾਣਦੇ ਹਾਂ। ਪਹਿਲਾ, ਅਕਸਰ ਪੇਂਟ ਬੁਰਸ਼ ਨੂੰ ਲਾਉਂਦਿਆਂ ਪੇਂਟ ਡੱਬੇ ਚੋਂ ਬਾਹਰ ਗਿਰ ਜਾਂਦਾ ਹੈ, ਤਾਂ ਇੱਕ ਰਬੜ ਪੇਂਟ ਵਾਲੇ ਡੱਬੇ ਤੇ ਲਾ ਦਿਓ, ਪੇਂਟ ਕਦੇ ਬਾਹਰ ਨਹੀਂ ਡਿੱਗਦਾ। ਦੂਜਾ, ਜੇਕਰ ਤੁਹਾਡੀ ਮਟੇਣੀ ਜਾਣੀ ਕਿ ਇਰੇਜ਼ਰ ਨਹੀਂ ਲੱਭ ਰਹੀ, ਤਾਂ ਤੁਸੀਂ ਰਬੜ ਨਾਲ ਵੀ ਸਾਫ਼ ਕਰ ਸਕਦੇ ਹੋ। ਤੀਜਾ, ਪੈਂਟ ਸਾਈਜ਼ ਵਿੱਚ ਬੜੀ ਏ ਤਾਂ ਪੈਂਟ ਨੂੰ ਫੋਲਡ ਕਰਕੇ ਇਦਾਂ ਰਬੜ ਲਾ ਲਿਓ, ਪੈਂਟ ਛੋਟੀ ਹੋ ਜਾਂਦੀ ਏ। ਚੌਥਾ, ਪੈਂਟ ਦੀ ਜਿੱਪ ਢਿੱਲੀ ਹੋ ਗਈ ਏ ਤਾਂ ਇੱਕ ਰਬੜ ਬੈਂਡ ਨੂੰ ਜਿੱਪ ਵਿੱਚ ਪਾ ਕੇ ਬਟਨ ਵਿੱਚ ਫਸਾ ਦਿਓ। ਪੰਜਵਾਂ, ਰੋਟੀਆਂ ਥੱਲਣ ਨੂੰ ਚਿਮਟਾ ਨਹੀਂ ਮਿਲਦਾ ਤਾਂ ਦੋ ਚਮਚਿਆਂ ਦੇ ਮੂੰਹ ਤੇ ਇਦਾਂ ਦੋ ਰਬੜਾਂ ਲਾ ਦਿਓ, ਬਣ ਗਿਆ ਦੇਸੀ ਚਿਮਟਾ। ਛੇਵਾਂ, ਫੋਟੋ ਫਰੇਮ ਚੋਂ ਬਾਰ-ਬਾਰ ਫੋਟੋ ਖਿਸਕ ਜਾਂਦੀ ਏ ਤਾਂ ਰਬੜ ਬੈਂਡ ਨੂੰ ਪਿੱਛੇ ਰੱਖ ਕੇ ਫੋਟੋ ਫਿਕਸ ਕਰਿਓ, ਹੁਣ ਫੋਟੋ ਕਦੇ ਨਹੀਂ ਹਿਲਦੀ। ਸੱਤਵਾਂ, ਜਾਰ ਦਾ ਢੱਕਣ ਨਹੀਂ ਖੁੱਲਦਾ ਤਾਂ ਰਬੜ ਬੈਂਡ ਨੂੰ ਢੱਕਣ ਤੇ ਇਸ ਤਰੀਕੇ ਲਾ ਕੇ ਜ਼ੋਰ ਵੀ ਵਧੀਆ ਲੱਗਦਾ ਹੈ ਤੇ ਢੱਕਣ ਵੀ ਆਸਾਨੀ ਨਾਲ ਖੁੱਲ ਜਾਂਦਾ ਹੈ। ਅੱਠਵਾਂ, ਖੀਰੇ ਕੱਟਦੇ ਹੋਏ ਇਹ ਚਾਕੂ ਨਾਲੇ ਲੱਗੀ ਜਾਂਦੇ ਨੇ ਤਾਂ ਇਸ ਤਰੀਕੇ ਰਬੜ ਬੈਂਡ ਲਾ ਲਿਓ, ਹੁਣ ਖੀਰੇ ਕਦੇ ਚਾਕੂ ਨਾਲ ਨਹੀਂ ਚਿੰਬੜਦੇ। ਨੌਵਾਂ, ਸਬਜ਼ੀ ਬਣਾਉਂਦੇ ਹੋਏ ਚਮਚਾ ਬਾਰ-ਬਾਰ ਸਬਜ਼ੀ 'ਚ ਡਿੱਗੀ ਜਾਂਦਾ ਹੈ ਤਾਂ ਇੱਕ ਰਬੜ ਚਮਚੇ ਦੇ ਸਿਰੇ ਤੇ ਇਦਾਂ ਲਾ ਦਿਓ। 10ਵਾਂ, ਚੌਪਸਟਿਕਸ ਦੇ ਨਾਲ ਨਿਊਡਲਸ ਖਾਧੀਆਂ ਨਹੀਂ ਜਾਂਦੀਆਂ ਤਾਂ ਇੱਕ ਟਿਸ਼ੂ ਪੇਪਰ ਤੇ ਰਬੜਾਂ।